ਜੀ, ਮੈਂ ਤੁਹਾਡਾ ਆਪਣਾ ਦੋਸਤ sukhdev singh Gill। ਸਭ ਤੋਂ ਪਹਿਲਾਂ ਪੰਜਾਬ ਤੇ ਪੂਰੀ ਪੰਜਾਬੀਅਤ ਨੂੰ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਚੋਣਾਂ ਦਾ ਮਾਹੌਲ ਆ, ਇਲੈਕਸ਼ਨ ਜਿਹੜਾ ਅੱਜ ਬਿਲਕੁਲ ਲਾਸਟ ਪੜਾਅ ਤੇ ਪਹੁੰਚਿਆ ਹੋਇਆ। ਤਾਂ ਮੇਰੀ ਸਟੇਟਮੈਂਟ ਅੱਜ ਦੀ ਆਪਣੇ ਹਲਕੇ ਤੋਂ ਲੈ ਕੇ ਮੇਰੀ ਅੱਜ ਦੀ ਜਿਹੜੀ ਸਪੋਰਟ ਆ ਕਾਕਾ ਲੋਹਗੜ੍ਹ, ਕਾਂਗਰਸ ਪਾਰਟੀ ਦਾ ਜੋ ਉਮੀਦਵਾਰ ਆ, ਮੈਂ ਨਹੀਂ, ਪੂਰੇ ਪਿੰਡ ਦੀ ਸਪੋਰਟ ਹੋ ਰਹੀ ਉਹਨਾਂ ਨੂੰ। ਅੱਜ ਮੈਂ ਸਟੇਟਮੈਂਟ ਤਾਂ ਦੇ ਰਿਹਾ ਕਿ ਲੋਕ ਇਲੈਕਸ਼ਨ ਦੇ ਵਿੱਚ ਜਿੱਤ ਹਾਰ ਹੋਣ ਤੋਂ ਬਾਅਦ ਸਟੇਟਮੈਂਟ ਦਿੰਦੇ ਆ, ਲੇਕਿਨ ਮੈਂ ਵੋਟ ਪਾਉਣ ਸਮੇਂ ਸਟੇਟਮੈਂਟ ਦਿੱਤੀ ਆ ਕਿ ਮੇਰੀ ਕਾਕਾ ਲੋਹਗੜ੍ਹ ਨੂੰ ਸਪੋਰਟ ਆ। ਰਿਜ਼ਲਟ ਜੋ ਵੀ ਹੋਵੇ ਉਸ ਗੱਲ ਦੀ ਮੈਂ ਪਰਵਾਹ ਨਹੀਂ ਕਰਦਾ। ਇਸ ਦਾ ਕਾਰਨ ਇਹ ਕਿ ਮੇਰੇ ਪੂਰੇ ਪਿੰਡ ਦੀ ਜੋ ਪੰਚਾਇਤ ਆ ਉਹ ਪੂਰੀ ਬਹੁਮਤ ਦੇ ਨਾਲ, ਪੂਰੀ ਸਪੋਰਟ ਦੇ ਨਾਲ ਇੱਕ ਪਾਸੇ ਖੜ੍ਹੀ ਤੇ ਅਸੀਂ ਸਾਰੇ ਉਸ ਦੇ ਨਾਲ ਆ। ਹਾਲਾਂਕਿ ਮੇਰੇ ਪਿਤਾ ਜੀ ਜੋ ਆਮ ਆਦਮੀ ਪਾਰਟੀ ਤੋਂ ਇੱਕ ਹਲਕੇ ਦੇ ਵਿੱਚ ਨਾਮਵਰ ਲੀਡਰਾਂ ਦੇ ਵਿੱਚ ਉਹਨਾਂ ਦੀ ਪਹਿਚਾਣ ਆ, ਲੇਕਿਨ ਉਹ ਇਮਾਨਦਾਰ ਵਿਅਕਤੀ ਰਹੇ ਆ। ਉਹਨਾਂ ਨੇ ਮੈਨੂੰ ਪਤਾ ਕਿ ਅਸੀਂ ਛੋਟੇ ਛੋਟੇ ਹੁੰਦੇ ਸੀ, ਬਚਪਨ ਤੋਂ ਲੈ ਕੇ 25 ਸਾਲ ਦਾ ਉਹਨਾਂ ਦਾ ਜਿਹੜਾ ਸਫ਼ਰ ਆ, ਅੱਤਵਾਦ ਦੇ ਸਮੇਂ ਤੋਂ ਲੈ ਕੇ ਅੱਜ ਤੱਕ ਦਾ ਜੋ ਸਫ਼ਰ ਆ ਮੈਂ ਦੇਖਦਾ ਆਇਆ, ਬਹੁਤ ਭਲੇ ਮਾਨਸ ਇਮਾਨਦਾਰ ਇਨਸਾਨ ਆ। ਤੇ ਜਿੰਨੇ ਵੀ ਲੀਡਰ ਆ ਇਹਨਾਂ ਨੇ ਉਹਨਾਂ ਦਾ ਮਿਸਯੂਜ਼ ਕੀਤਾ, ਉਹਨਾਂ ਨੂੰ ਵਰਤਿਆ ਗਿਆ। ਸਾਈਕਲਾਂ 'ਤੇ ਜਾ ਜਾ ਕੇ ਮੈਨੂੰ ਪਤਾ ਪਿੰਡਾਂ ਦੇ ਵਿੱਚ ਉਹਨਾਂ ਨੇ ਕਿੱਦਾਂ ਮਿਹਨਤਾਂ ਕਰਕੇ ਮਾਹੌਲ ਬਣਾਉਂਦੇ ਸੀਗੇ, ਕਿੱਦਾਂ ਲੋਕਾਂ ਤੋਂ ਵੋਟਾਂ ਪਵਾਉਂਦੇ ਸੀ। ਪਰ ਜਦੋਂ ਕਿਤੇ ਸਾਡੀ ਵਾਰੀ ਆਉਂਦੀ ਸੀ, ਪਿੰਡ ਦੇ ਵਿੱਚੋਂ ਦੋ ਵਾਰ ਸਾਡੇ ਕੋਲੋਂ ਸਰਪੰਚੀ, ਜਿੱਤੀ ਹੋਈ ਸਰਪੰਚੀ ਸਾਡੇ ਕੋਲੋਂ ਇਹਨਾਂ ਨੇ ਗਲਤ ਨੀਤੀਆਂ ਦੇ ਨਾਲ ਸਾਡੇ ਉਹ ਭਲੇ ਮਾਨਸ ਕਰਕੇ, ਸ਼ਰੀਫ ਕਰਕੇ, ਅਸੀਂ ਉਸ ਟਾਈਮ ਛੋਟੇ ਸੀ ਤੇ ਸਾਡੇ ਹੱਥਾਂ ਦੇ ਵਿੱਚੋਂ ਖੋਹ ਲਈ ਗਈ ਸੀ। ਲੇਕਿਨ ਅੱਜ ਅਸੀਂ ਜਵਾਨ ਹੋ ਚੁੱਕੇ ਹਾਂ ਤੇ ਸਾਨੂੰ ਇਸ ਗੱਲ ਦੀ ਸਮਝ ਆ ਕਿ ਇਹਨਾਂ ਲੋਕਾਂ ਨੂੰ ਭੁੰਜੇ ਕਿੱਦਾਂ ਲਾਹੁਣਾ, ਥੱਲੇ ਕਿੱਦਾਂ ਲਾਹੁਣਾ। ਤੇ ਮੈਂ ਛਾਤੀ ਠੋਕ ਕੇ ਇਹ ਗੱਲ ਕਹਿ ਰਿਹਾ ਕਿ ਅੱਜ ਦੀ ਮੇਰੀ ਜਿਹੜੀ ਸਪੋਰਟ ਆ, ਨਾ ਤਾਂ ਧਰਮਕੋਟ ਹਲਕੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਆ ਤੇ ਨਾ ਹੀ ਆਮ ਆਦਮੀ ਪਾਰਟੀ ਨੂੰ। ਵੈਸੇ ਵੀ ਆਪਾਂ ਸਾਰੇ ਜਾਣਦੇ ਕਿ ਆਮ ਆਦਮੀ ਪਾਰਟੀ ਪੰਜਾਬੀਅਤ ਤੇ ਪੰਜਾਬੀਆਂ ਦੇ ਹੱਕ ਦੇ ਵਿੱਚ ਨਹੀਂ ਹੈਗੀ। ਬੇਸ਼ੱਕ ਚਿਹਰੇ ਸਾਹਮਣੇ ਕੀਤੇ ਆ, ਲੇਕਿਨ ਉਹ ਰਿਮੋਟ ਕੰਟਰੋਲ ਵਾਂਗੂ ਵਰਤ ਰਹੇ ਆ ਉਹਨਾਂ ਨੂੰ। ਉਹਨਾਂ ਦੇ ਹੱਥ ਵਿੱਚ ਕੁਛ ਨਹੀਂ ਗੇ, ਉਹਨਾਂ ਲੋਕਾਂ ਦੇ ਹੱਥ ਵਿੱਚ ਕੁਛ ਵੀ ਨਹੀਂਗਾ। ਵੈਸੇ ਵੀ ਤੁਹਾਨੂੰ ਪਤਾ ਕਿ ਆਪਣਾ ਬਰਛੇ ਵਰਗਾ ਸ਼ੇਰ ਜੋ ਸਾਡਾ ਵੀਰ ਸੀਗਾ, ਅੱਜ ਅਗਰ ਉਸ ਦੀ ਮੌਤ ਆ ਤੇ ਬਹੁਤ ਸਾਰੀਆਂ ਸਿਆਸਤੀ ਇਹਨਾਂ ਪਾਰਟੀਆਂ ਦੇ ਹੱਥ ਕਰਕੇ ਇਹ ਮਾਹੌਲ ਬਣਿਆ। ਖਾਸ ਕਰਕੇ ਆਮ ਆਦਮੀ ਪਾਰਟੀ ਵਾਸਤੇ ਤਾਂ ਉਹਨੇ ਠੋਕ ਕੇ ਸਟੇਟਮੈਂਟ ਦਿੱਤੀ ਸੀ ਕਿ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਾਉਣੀ ਸਾਰਿਆਂ ਨੇ, ਸਾਡੇ ਪੰਜਾਬ ਤੇ ਪੰਜਾਬੀਅਤ ਦੇ ਉਹ ਖਿਲਾਫ ਆ। ਤਾਂ ਮੇਰੀ ਇਹ ਸਟੇਟਮੈਂਟ ਮੈਂ ਅੱਜ ਇਲੈਕਸ਼ਨ ਦੇ ਦਿਨ ਹੀ ਕਿਉਂ ਦੇ ਰਿਹਾ? ਕਿਉਂਕਿ ਲੋਕ ਇਲੈਕਸ਼ਨ ਦੇ ਵਿੱਚ ਜਿੱਤ ਹਾਰ ਹੋਣ ਤੋਂ ਬਾਅਦ ਜਿਹੜਾ ਕੈਂਡੀਡੇਟ ਜਿੱਤ ਜਾਂਦਾ, ਜਿਹਦੀਆਂ ਸਰਕਾਰਾਂ ਬਣ ਜਾਂਦੀਆਂ, ਉਹਨਾਂ ਦੇ ਹੱਕ ਦੇ ਵਿੱਚ ਸਟੇਟਮੈਂਟ ਦਿੰਦੇ ਆ। ਤੇ ਪਰ ਮੈਂ ਅੱਜ ਇਲੈਕਸ਼ਨ ਵਾਲੇ ਦਿਨ ਸਟੇਟਮੈਂਟ ਦੇਣ ਦਾ ਮੇਰਾ ਕਾਰਨ ਇਹ ਆ ਕਿ ਜੇ ਖੜ੍ਹੇ ਆ ਤਾਂ ਛਾਤੀ ਠੋਕ ਕੇ ਖੜ੍ਹੇ ਆ।
ਤਾਂ ਮੇਰਾ ਤੁਹਾਨੂੰ ਸਾਰਿਆਂ ਨੂੰ ਵੀ ਮੈਸੇਜ ਇਹੀ ਆ ਯਾਰ, ਜਿੱਥੇ ਵੀ ਖੜਨਾ, ਇਹ ਜਦੋਂ ਹਲਕੇ ਦੀ ਗੱਲ ਆ ਜਾਂਦੀ ਆ, ਇਲਾਕੇ ਦੀ ਗੱਲ ਆ ਜਾਂਦੀ ਹੈ, ਉਦੋਂ ਇਨਸਾਨਾਂ ਨੂੰ ਦੇਖ ਕੇ, ਚੰਗੇ ਵਿਅਕਤੀਆਂ ਨੂੰ ਦੇਖ ਕੇ ਵੋਟ ਪਾਇਆ ਕਰੋ। ਅਸੀਂ ਸਾਰੀਆਂ ਪਾਰਟੀਆਂ ਦਾ ਸਤਿਕਾਰ ਕਰਦੇ ਹਾਂ, ਪਰ ਜਦੋਂ ਹਲਕੇ ਦੀ ਗੱਲ ਹੁੰਦੀ, ਇਲਾਕੇ ਦੀ ਗੱਲ ਹੁੰਦੀ ਹੈ, ਮੈਂ ਇਹ ਨਹੀਂ ਕਹਿੰਦਾ ਗਾ ਵੀ ਕਾਂਗਰਸ ਪਾਰਟੀ, ਅਕਾਲੀ ਪਾਰਟੀ ਦੇ ਵਿੱਚ ਜਾਂ ਹੋਰ ਪਾਰਟੀਆਂ ਦੇ ਵਿੱਚ ਚਿਹਰੇ ਸਾਰੇ ਮਾੜੇ ਆ, ਨਹੀਂ, ਉਹਨਾਂ ਦੇ ਵਿੱਚ ਵੀ ਬਹੁਤ ਸਾਰੇ ਇਹੋ ਜਿਹੇ ਚਿਹਰੇ ਹੈਗੇ ਆ ਜਿਹੜੇ ਲੋਕਾਂ ਦੇ ਹਿੱਤ ਦੀ ਗੱਲ ਕਰਦੇ ਆ। ਪਰ ਇੱਥੇ ਮੈਂ ਵਿਸ਼ੇਸ਼ ਕਰਕੇ ਕਾਕਾ ਲੋਹਗੜ੍ਹ ਦੀ ਗੱਲ ਕੀਤੀ ਹੈ, ਕਿਉਂਕਿ ਮੈਨੂੰ ਪਤਾ 5 ਸਾਲ ਦੇ ਦੌਰਾਨ ਬੇਸ਼ੱਕ ਮੈਂ ਉਹਨੂੰ ਇੱਕ ਵਾਰੀ ਵੀ ਨਹੀਂ ਮਿਲਿਆ ਉਹਨਾਂ ਨੂੰ, ਪਰ ਮੈਂ ਉਹਨਾਂ ਦੀ ਕਾਰਜਕਾਰੀ ਦੇਖੀ ਆ ਪਿੰਡਾਂ ਦੇ ਵਿੱਚ, ਆਮ ਲੋਕਾਂ ਤੱਕ, ਆਮ ਲੋਕਾਂ ਦੀ ਉਹਨਾਂ ਤੱਕ ਪਹੁੰਚ ਹੁੰਦੀ ਆ। ਤਾਂ ਇਸ ਕਰਕੇ ਜਿਹੜੀ ਮੇਰੀ ਅੱਜ ਦੀ ਸਪੋਰਟ ਆ ਮੋਗੇ ਹਲਕੇ ਤੋਂ ਮਾਲਵਿਕਾ ਸੂਦ ਦੇ ਹੱਕ ਦੇ ਵਿੱਚ, ਅਸੀਂ ਜਿੰਨਾ ਹੋ ਸਕਿਆ ਵੱਧ ਤੋਂ ਵੱਧ ਪ੍ਰਚਾਰ ਕੀਤਾ ਕਿ ਸਾਡੀ ਭੈਣ ਨੇ ਮੋਗੇ ਦੇ ਵਿੱਚ ਬਹੁਤ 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 ਲੋਕਾਂ ਦੇ ਵਿੱਚ ਬਦਲਾਵ ਲਿਆਂਦਾ। ਹਜੇ ਉਹ ਕਿਸੇ ਪਾਰਟੀ ਦੇ ਵਿੱਚ ਨਹੀਂ ਸੀ, ਸਮਾਜ ਸੇਵੀ ਬਹੁਤ ਵੱਡੇ ਆ, ਸੋਨੂ ਸੂਦ ਜੀ ਬਹੁਤ ਚੰਗੇ ਇਨਸਾਨ ਆ। ਪਰਸਨਲੀ ਵੀ ਮੈਂ ਉਹਨਾਂ ਨੂੰ ਮਿਲ ਚੁੱਕਿਆ, ਉਹਨਾਂ ਨਾਲ ਗੱਲਬਾਤ ਕੀਤੀ ਆ, ਤਾਂ ਪਤਾ ਲੱਗਿਆ ਕਿ ਲੋਕਾਂ ਦੇ ਹਿੱਤ ਦੇ ਵਿੱਚ ਉਹਨਾਂ ਦੇ ਜੋ ਟੀਚੇ ਆ ਬਹੁਤ ਵੱਡੇ ਆ। ਸੋ thank you ਦੋਸਤੋ।